ਛੁੱਟੀ ਦਾ ਲਾਲਚ ਕਰ ਬਣਾਈ ਜਾ ਰਹੀ ਸੀ ਬਠਿੰਡਾ ਦੇ ਮਹਿਣਾ ਚੌਂਕ ਵਿਖੇ ਇੱਕ ਦੁਕਾਨ, ਤਾਂ ਜਦ ਇਹਨਾਂ ਵੱਲੋਂ ਬੀਮ ਪਾਏ ਜਾ ਰਹੇ ਸਨ ਤਾਂ ਧੜਕ ਦੇ ਨਾਲ ਨਾਲ ਵਾਲੀ ਦੁਕਾਨ ਦਾ ਡਿੱਗ ਪਿਆ ਵਾਧਰਾ, ਇੱਕ ਵਿਅਕਤੀ ਹੋਇਆ ਗੰਭੀਰ ਜ਼ਖਮੀ, ਇਲਾਜ ਦੇ ਲਈ ਪਹੁੰਚਾਇਆ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਬਠਿੰਡਾ ਦੇ ਮਹਿਣਾ ਚੌਂਕ ਦਾ, ਜਿੱਥੇ ਬਹੁਤ ਸਾਰੇ ਲੋਕਾਂ ਵੱਲੋਂ ਨਕਸ਼ੇ ਪਾਸ ਨਾ ਹੋਣ ਦੇ ਕਾਰਨ ਜ਼ਿਆਦਾਤਰ ਛੁੱਟੀਆਂ ਦਾ ਲਾਲਚ ਕਰਕੇ ਬਿਲਡਿੰਗਾਂ ਬਣਾਈਆਂ ਜਾਂਦੀਆਂ ਅਤੇ ਉਸ ਨੂੰ ਲੈ ਕੇ ਇਹਨਾਂ ਵੱਲੋਂ ਕਾਹਲੀ ਕੀਤੀ ਜਾਂਦੀ ਹੈ। ਤਾਂ ਬਠਿੰਡਾ ਦੇ ਮਹਿਣਾ ਚੌਂਕ ਵਿਖੇ ਵੀ ਇੱਕ ਇਸ ਤਰ੍ਹਾਂ ਦੀ ਦੁਕਾਨ ਬਣਾਈ ਜਾ ਰਹੀ ਸੀ, ਜੋ ਇੱਥੇ ਇਹਨਾਂ ਵੱਲੋਂ ਬੀਮ ਭਰਿਆ ਜਾ ਰਿਹਾ ਸੀ ਅਤੇ ਉਸ ਦੇ ਵਿੱਚ ਤੇਜ਼ੀ ਕਰਦੇ ਸਮੇਂ ਇਹਨਾਂ ਵੱਲੋਂ ਅਣਗਹਿਲੀ ਕੀਤੀ ਅਤੇ ਅਣਗਹਿਲੀ ਦੇ ਕਾਰਨ ਨਾਲ ਵਾਲੀ ਦੁਕਾਨ ਦਾ ਵਾਧਰਾ ਸੀ ਜਿਹੜਾ ਉਹ ਡਿੱਗ ਪਿਆ, ਜਿਸ ਦੇ ਨਾਲ ਨਾਲ ਵਾਲਾ ਦੁਕਾਨਦਾਰ ਗੰਭੀਰ ਜ਼ਖਮੀ ਹੋਇਆ ਅਤੇ ਉਸ ਦੇ ਨਾਲ ਬੈਠਾ ਰੰਗ ਵਾਲਾ ਵੀ ਬੜੀ ਮੁਸ਼ਕਲ ਦੇ ਨਾਲ ਬਚਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਹਿਣਾ ਚੌਂਕ ਦੀ ਇਸ ਇਹ ਸਾਰੀਆਂ ਤਸਵੀਰਾਂ, ਜਿੱਥੇ ਛੁੱਟੀ ਦਾ ਲਾਲਚ ਕਰਕੇ ਇਹ ਦੁਕਾਨ ਜਲਦੀ ਦੇ ਵਿੱਚ ਬਣਾਈ ਜਾ ਰਹੀ ਸੀ ਅਤੇ ਉਸ ਨੂੰ ਲੈ ਕੇ ਜਦ ਇਹਨਾਂ ਵੱਲੋਂ ਬੀਮ ਭਰਿਆ ਜਾ ਰਿਹਾ ਸੀ ਤਾਂ ਅਚਾਨਕ ਨਾਲ ਵਾਲੀ ਦੁਕਾਨ ਦਾ ਵਾਧਰਾ ਡਿੱਗਣ ਦੇ ਕਾਰਨ ਇੱਕ ਦੁਕਾਨਦਾਰ ਗੰਭੀਰ ਜ਼ਖਮੀ ਹੋ ਗਿਆ। ਇਸ ਵੱਲ ਨਗਰ ਨਿਗਮ ਨੂੰ ਜ਼ਰੂਰ ਜ਼ਰੂਰ ਧਿਆਨ ਦੇਣ ਦੀ ਜ਼ਰੂਰਤ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਏਰੀਆ ਹੈ?
ਮੈਂ ਹਰਦੇਵ ਸਿੰਘ, ਮਹਿਣਾ ਚੌਂਕ ਦੇ ਵਿੱਚ ਮੇਰੀ ਦੁਕਾਨ ਹੈ ਜੀ।
ਕੀ ਹੋਇਆ ਅੱਜ ਇੱਥੇ?
ਅੱਜ ਨਾਲ ਵਾਲੀ ਦੁਕਾਨ ਬਣਾ ਰਹੇ ਸੀਗੇ ਤੇ ਪਾ- ਕਾਫੀ ਪੁਰਾਣੀਆਂ ਦੁਕਾਨਾਂ ਇਹ ਬਣੀਆਂ ਹੋਈਆਂ, ਤੇ ਉਹ ਜੋ ਬਣਾਉਂਦੇ ਉਹ ਬਾਹਰ ਬੀਮ ਪਾਣ ਲੱਗੇ ਸੀ ਤੇ ਧਮਕ ਨਾਲ ਬਾਹਰ ਦੇ ਛੱਜੇ ਜਿਹੜੇ ਆ ਦੂਜੀ ਦੁਕਾਨਾਂ ਦੇ, ਉਹ ਡਿੱਗ ਪਏ। ਥੱਲੇ ਉਹਦੇ ਡਾਈ ਵਾਲਾ ਬੈਠਾ ਸੀ ਤੇ ਉਹ ਮਾਲਕ ਜਿਹੜਾ ਜਿਸ ਦੁਕਾਨ 'ਚ ਚੜੀ ਉਹ ਵੀ ਬੈਠਾ ਸੀ। ਤੇ ਮਾਲਕ ਦੇ ਤਾਂ ਕਾਫੀ ਸੱਟਾਂ ਵੱਜੀਆਂ, ਡਾਈ ਵਾਲਾ ਦੀ ਬੱਚਤ ਰਹੇਗੀ, ਪਰ ਹੋਇਆ ਬਹੁਤ ਗਲਤ ਹੈ। ਇਹ ਬਹੁਤ ਦੁਖਦਾਈ ਘਟਨਾ ਹੋਈ ਹੈ, ਇਹ ਬੱਚਤ ਰਹਿ ਗਈ ਜਾਨ ਮਾਲ ਦੀ।
ਛਿੱਜੜ ਕੇ ਕੱਲਾ?
ਹਾਂਜੀ, ਛੱਜਾ ਹੀ ਡਿੱਗਿਆ।
ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ, ਕੀ ਕਰਦੇ ਹੋ?
ਮੇਰਾ ਨਾਮ ਦੀਪਕ ਹੈ ਜੀ, ਮੈਂ ਡਾਈ ਦਾ ਕੰਮ ਕਰਦਾ ਹੁੰਦਾ ਜੀ।
ਕੀ ਹੋਇਆ ਅੱਜ ਇੱਥੇ?
ਉਹ ਲੇਬਰ ਲੱਗੀ ਪਈ ਸੀ ਪਿੱਛੇ ਉਧਰ।
ਅੱਛਾ।
ਉਹ ਤੋੜ ਫੋੜ ਕਰ ਰਹੇ ਸੀ, ਉਹ ਕਦਮ ਛੱਤ ਡਿੱਗ ਪਈ। ਕੁਦਰਤੀ ਮੈਂ ਤਾਂ ਖੜਕਾ ਸੁਣ ਕੇ ਨਾਲ ਦੇ ਨਾਲ ਭੱਜ ਲਿਆ ਮੈਂ। ਨਾਲ ਜੁੱਤੀ ਵਾਲੇ ਭਾਈ ਸਾਹਿਬ ਸੀ, ਉਹਦੇ ਬੱਚੇ ਸੱਟ ਬਹੁਤ ਬਹੁਤ ਸੱਟ ਵੱਜੀ ਵਿਚਾਰੇ ਦੇ।
ਛੱਤ ਡਿੱਗੇ, ਛਿੱਜੜ ਗਏ?
ਹਾਂ।
ਛਿੱਜੜ ਕੇ ਛੱਤ
ਆ ਬਾਦਰਾ ਡਿੱਗ ਪਿਆ ਸਾਰਾ ਜੀ, ਬੱਚਤ ਰਹਿ ਗਈ ਬਸ ਸਾਡੀ।